ਜੋ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਸਰ ਵੱਲੋਂ ਜਿਹੜਾ ਸਾਰੇ punjab ਦੇ ਵਿੱਚ ਡਰੱਗਸ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਹਰ ਜ਼ਿਲ੍ਹਾ ਵਾਈਜ਼ ਚਲਾਈ ਗਈ ਹੈ। ਇਹਦੀ ਲੜੀ ਦੇ ਵਿੱਚ ਹੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਰ, ਉਹਨਾਂ ਨੇ ਜਿਹੜਾ ਸਾਡੇ ਕਮਿਸ਼ਨਰੇਟ ਦੇ ਵਿੱਚ ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਜਿਹੜਾ ਅੱਜ ਇੱਕ ਸਪੋਰਟਸ ਕੰਪੀਟੀਸ਼ਨ ਕਰਵਾ ਰਹੇ ਹਾਂ। ਉਹਦੇ ਵਿੱਚ ਸਾਡੇ ਵੱਖ-ਵੱਖ ਜਿਹੜੇ ਸਾਡੇ ਮੁਲਾਜ਼ਮ, ਸਿਵਲੀਅਨ, ਹੋਰ ਵੱਖ-ਵੱਖ ਪਿੰਡਾਂ ਤੋਂ ਜਿਹੜਾ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਅਸੀਂ ਟੱਗ ਆਫ ਵਾਰ, ਵਾਲੀਬਾਲ ਦੇ ਜਿਹੜੇ ਕਰਾਏ ਆ ਤੇ ਇਨਕਲੂਡਿੰਗਲੀ ਅਸੀਂ ਛੋਟੇ ਬੱਚਿਆਂ ਦੇ ਵੀ ਨਾਲ ਕਰਾਏ ਆ। ਤਾਂ ਅਸੀਂ ਇਹ ਜਿਹੜਾ ਇਹਨਾਂ 'ਚ ਸਾਰਿਆਂ ਨੇ ਬਹੁਤ ਅੱਛਾ ਪਾਰਟਿਸਿਪੇਟ ਕੀਤਾ ਤੇ ਬੜਾ ਵਧੀਆ ਜਿਹੜਾ ਇਹਨਾਂ ਨੇ ਉਹਦੇ ਵਿੱਚ ਇੰਟਰਸਟ ਨਾਲ ਕਰਕੇ ਜਿਹੜੀਆਂ ਫਸਟ ਸੈਕਿੰਡ ਜਿਹੜੀਆਂ ਟੀਮਸ ਅਸੀਂ ਕੱਢੀਆਂ ਤੇ ਉਹਨਾਂ ਨੂੰ ਵੱਖ-ਵੱਖ ਨੂੰ ਕੈਸ਼ ਰਿਵਾਰਡ ਵੀ ਜਿਹੜਾ ਕਮਿਸ਼ਨਰੇਟ ਵੱਲੋਂ ਉਹਨਾਂ ਨੂੰ ਇਨਾਮ ਦਿੱਤੇ ਗਏ ਆ ਤੇ ਉਹਨਾਂ ਦੀ ਹਸਪਿਟੈਲਿਟੀ ਲਈ ਹੋਰ ਸਾਰਾ ਬੱਚਿਆਂ ਦਾ ਜਿਹੜਾ ਧਿਆਨ ਕੀਤਾ ਗਿਆ। ਤੇ ਮੈਂ ਆਪਣੇ ਵੱਲੋਂ ਇੱਕ ਇਹ ਮੈਸੇਜ ਵੀ ਦਊਂਗਾ ਜਿਹੜਾ ਸਾਡੇ ਯੂਥ ਨੂੰ, ਜਿਹੜਾ ਡਰੱਗ ਅਬਿਊਜ਼ ਦੇ ਉੱਤੇ ਜਿਹੜਾ ਆਪਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਿਹੜਾ ਆਪਣੀ ਆਪਣੀ ਕੰਟਰੀਬਿਊਸ਼ਨ ਕਰਕੇ ਜਿਹੜਾ ਅੱਛੇ ਇਵੈਂਟਸ ਜਿਹੜੇ ਕਰਾਏ ਜਾਣ ਔਰ ਸਾਨੂੰ ਵੀ ਜਿਹੜਾ ਉਹਦੇ ਵਿੱਚ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨੂੰ ਵੀ ਜਿਹੜਾ ਪਾਰਟਿਸਿਪੇਟ ਕਰਾਇਆ ਜਾਵੇ। Thank you. ਜੋ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਸਰ ਵੱਲੋਂ ਜਿਹੜਾ ਸਾਰੇ punjab ਦੇ ਵਿੱਚ ਡਰੱਗਸ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਹਰ ਜ਼ਿਲ੍ਹਾ ਵਾਈਜ਼ ਚਲਾਈ ਗਈ ਹੈ। ਇਹਦੀ ਲੜੀ ਦੇ ਵਿੱਚ ਹੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਰ, ਉਹਨਾਂ ਨੇ ਜਿਹੜਾ ਸਾਡੇ ਕਮਿਸ਼ਨਰੇਟ ਦੇ ਵਿੱਚ ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਜਿਹੜਾ ਅੱਜ ਇੱਕ ਸਪੋਰਟਸ ਕੰਪੀਟੀਸ਼ਨ ਕਰਵਾ ਰਹੇ ਹਾਂ। ਉਹਦੇ ਵਿੱਚ ਸਾਡੇ ਵੱਖ-ਵੱਖ ਜਿਹੜੇ ਸਾਡੇ ਮੁਲਾਜ਼ਮ, ਸਿਵਲੀਅਨ, ਹੋਰ ਵੱਖ-ਵੱਖ ਪਿੰਡਾਂ ਤੋਂ ਜਿਹੜਾ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਅਸੀਂ ਟੱਗ ਆਫ ਵਾਰ, ਵਾਲੀਬਾਲ ਦੇ ਜਿਹੜੇ ਕਰਾਏ ਆ ਤੇ ਇਨਕਲੂਡਿੰਗਲੀ ਅਸੀਂ ਛੋਟੇ ਬੱਚਿਆਂ ਦੇ ਵੀ ਨਾਲ ਕਰਾਏ ਆ। ਤਾਂ ਅਸੀਂ ਇਹ ਜਿਹੜਾ ਇਹਨਾਂ 'ਚ ਸਾਰਿਆਂ ਨੇ ਬਹੁਤ ਅੱਛਾ ਪਾਰਟਿਸਿਪੇਟ ਕੀਤਾ ਤੇ ਬੜਾ ਵਧੀਆ ਜਿਹੜਾ ਇਹਨਾਂ ਨੇ ਉਹਦੇ ਵਿੱਚ ਇੰਟਰਸਟ ਨਾਲ ਕਰਕੇ ਜਿਹੜੀਆਂ ਫਸਟ ਸੈਕਿੰਡ ਜਿਹੜੀਆਂ ਟੀਮਸ ਅਸੀਂ ਕੱਢੀਆਂ ਤੇ ਉਹਨਾਂ ਨੂੰ ਵੱਖ-ਵੱਖ ਨੂੰ ਕੈਸ਼ ਰਿਵਾਰਡ ਵੀ ਜਿਹੜਾ ਕਮਿਸ਼ਨਰੇਟ ਵੱਲੋਂ ਉਹਨਾਂ ਨੂੰ ਇਨਾਮ ਦਿੱਤੇ ਗਏ ਆ ਤੇ ਉਹਨਾਂ ਦੀ ਹਸਪਿਟੈਲਿਟੀ ਲਈ ਹੋਰ ਸਾਰਾ ਬੱਚਿਆਂ ਦਾ ਜਿਹੜਾ ਧਿਆਨ ਕੀਤਾ ਗਿਆ। ਤੇ ਮੈਂ ਆਪਣੇ ਵੱਲੋਂ ਇੱਕ ਇਹ ਮੈਸੇਜ ਵੀ ਦਊਂਗਾ ਜਿਹੜਾ ਸਾਡੇ ਯੂਥ ਨੂੰ, ਜਿਹੜਾ ਡਰੱਗ ਅਬਿਊਜ਼ ਦੇ ਉੱਤੇ ਜਿਹੜਾ ਆਪਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਿਹੜਾ ਆਪਣੀ ਆਪਣੀ ਕੰਟਰੀਬਿਊਸ਼ਨ ਕਰਕੇ ਜਿਹੜਾ ਅੱਛੇ ਇਵੈਂਟਸ ਜਿਹੜੇ ਕਰਾਏ ਜਾਣ ਔਰ ਸਾਨੂੰ ਵੀ ਜਿਹੜਾ ਉਹਦੇ ਵਿੱਚ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨੂੰ ਵੀ ਜਿਹੜਾ ਪਾਰਟਿਸਿਪੇਟ ਕਰਾਇਆ ਜਾਵੇ। Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।